ਮੁੱਖ ਮੰਤਰੀ punjab ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ ਸੁਪਨਾ ਹੈ ਕਿ punjab ਦੇ ਹਰ ਇੱਕ ਸ਼ਖਸ ਨੂੰ, ਹਰ ਇੱਕ ਵਿਦਿਆਰਥੀ ਨੂੰ ਵੱਧ ਤੋਂ ਵੱਧ ਪੜ੍ਹਾਉਣਾ, ਔਰ ਉਸ ਤੋਂ ਬਾਅਦ ਹੁਣ
ਰੰਗਲਾ punjab ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ punjab ਪਹਿਲਾਂ ਚਾਹੀਦਾ। ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ, ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
ਦੋ ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ, ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ punjab ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
A D G P P A P Muhammad M F Farooqui ਜਿਹੜੇ ਹੈਗੇ ਨੇ, ਉਹਨਾਂ ਦਾ ਉਪਰਾਲਾ ਹੈਗਾ ਸ਼ਲਾਘਾਯੋਗ ਕਿ ਉਹਨਾਂ ਨੇ ਇੱਕ ਅਕੈਡਮੀ ਨਾਲ ਐਮਓਯੂ ਸਾਈਨ ਕੀਤਾ ਹੈ ਤੇ ਉਹ ਅਕੈਡਮੀ ਹੁਣ ਜਿਹੜੇ ਪੇਰੈਂਟਸ ਚਾਹੁੰਦੇ ਨੇ ਕਿ ਮੇਰਾ ਬੱਚਾ ਪੁਲਿਸ ਵਿੱਚ ਭਰਤੀ ਹੋਵੇ, ਉਹਦੇ ਤਨ ਦੇ ਉੱਤੇ ਵਰਦੀ ਹੋਵੇ, ਸੋਹਣੀ ਹੋਵੇ, ਲੋਕੀ ਉਹਨੂੰ ਸਲੂਟ ਮਾਰਨ, ਇੱਕ ਉਹ ਉਪਰਾਲਾ ਕੀਤਾ। ਮੈਂ ਗੱਲਬਾਤ ਕਰਾਂਗਾ ਐਮ ਐਫ ਫਰੂਕੀ ਜੀ ਨਾਲ। ਸਰ, ਉਪਰਾਲਾ ਕੀਤਾ, ਐਮਓਯੂ ਸਾਈਨ ਹੋ ਗਿਆ, ਹੁਣ ਬੱਚੇ ਜਿਹੜੇ ਹੈਗੇ ਨੇ ਪੁਲਿਸ, ਖਾਸ ਕਰਕੇ ਜਿਹੜੇ ਪੁਲਿਸਮੈਨਸ ਹੈਗੇ ਨੇ, ਉਹਨਾਂ ਦੇ ਜਿਹੜੇ ਬੱਚੇ ਹੈਗੇ ਨੇ, ਉਹਨਾਂ ਨੂੰ ਘੱਟ ਫੀਸ ਤੇ ਯੂਪੀਐਸਸੀ ਦੀ ਜਿਹੜੀ ਵਿੱਦਿਆ ਹੈਗੀ ਉਹ ਪ੍ਰਾਪਤ ਹੋਣੀ ਹੈ।
ਹੂੰ ਹੂੰ
ਕਿਵੇਂ ਉਪਰਾਲਾ ਕਰਿਆ ਸਰ?
ਦੇਖੋ, ਇੱਕ ਸੋਚ ਸੀਗੀ ਸਾਡੇ ਡੀਜੀਪੀ ਸਾਹਿਬ ਦੀ ਕਿ ਬੱਚਿਆਂ ਨੂੰ ਜਿਹੜੀ ਹੈਗੀ ਇਹ ਸੁਵਿਧਾ ਮੁਹੱਈਆ ਕਰਾਈ ਜਾਵੇ। ਉਹਦੇ ਵਿੱਚ ਸਾਡੇ ਵੱਲੋਂ ਉਪਰਾਲੇ ਕੀਤੇ ਗਏ ਐਂਡ ਆਪਾਂ ਕੰਟੈਕਟ ਕੀਤਾ ਸੀਗਾ ਤੇ ਚੰਡੀਗੜ੍ਹ ਚ ਰਾਜ ਮਲਹੋਤਰਾ ਆਈਏਐਸ ਅਕੈਡਮੀ ਹੈਗੀ, ਉਹ ਦਿੱਲੀ ਚ ਵੀ ਹੈਗੀ, ਉਹਨਾਂ ਦਾ ਸੈਂਟਰ ਹੈਗਾ ਤੇ ਰਾਊਸ ਦੇ ਨਾਲ ਹੀ ਹੈਗੇ ਉਹਨਾਂ ਦਾ ਸੈਂਟਰ। ਤੇ ਉਹ ਇਹਨਾਂ ਨਾਲ ਗੱਲਬਾਤ ਕੀਤੀ ਗਈ ਤੇ ਦੇ ਐਗਰੀਡ ਵਿਦ ਅਸ ਕਿ ਜਿਹੜੇ ਸਾਡੇ ਆਪਣੇ ਮੁਲਾਜ਼ਮ ਨੇ, ਉਹਨਾਂ ਨੂੰ ਜਿਹੜੀ ਇਹਨਾਂ ਦੀ ਆਪਣੀ ਫੀ ਹੈਗੀ, ਉਹਦੇ 'ਚ ਪੰਜਾਹ ਪਰਸੈਂਟ ਰਿਬੇਟ ਦਿੱਤਾ ਜਾਊਗਾ। ਇਹਦੇ ਇਲਾਵਾ ਉਹਨਾਂ ਨੂੰ ਇਹ ਵੀ ਸੁਵਿਧਾ ਦਿੱਤੀ ਜਾਊਗੀ ਕਿ ਜਿਹੜੇ ਬੱਚੇ ਨੇ, ਉਹ ਉਹਨਾਂ ਨੂੰ ਇੰਸਟਾਲਮੈਂਟ 'ਚ ਵੀ ਪੇ ਕਰ ਸਕਦੇ ਨੇ, ਤਿੰਨ ਇੰਸਟਾਲਮੈਂਟ 'ਚ ਪੇ ਕਰ ਸਕਦੇ ਨੇ। ਇਹਦੇ ਇਲਾਵਾ ਇੱਕ ਵਾਰ ਹੀ ਫੀਸ ਪੇ ਕਰਨੀ ਪਏਗੀ। ਜੇ ਅਗਰ ਉਹਦਾ ਸਿਲੈਕਸ਼ਨ ਨਹੀਂ ਹੋਇਆ, ਉਹ ਅਗਲੇ ਸਾਲ ਵੀ ਤਿਆਰੀ ਕਰਨਾ ਅ, ਅ, ਚਾਹੁੰਦਾ ਬੱਚਾ, ਤਾਂ ਉਹਨੂੰ ਇਸ ਗੱਲ ਅ, ਲਈ ਫੀਸ ਦੇਣ ਦੀ ਲੋੜ ਨਹੀਂ ਰਹਿਣੀ ਹੈਗੀ। ਆ ਜਿਹੜਾ ਸਿਲਸਿਲਾ ਹੈਗਾ ਚੱਲਦਾ ਰਹੂਗਾ। ਇਸ ਕਰਕੇ ਅੱਜ ਦਾ ਜਿਹੜਾ ਇਹ ਅ, ਉਪਰਾਲਾ ਹੈਗਾ, ਇਹ ਦਿਹਾੜਾ ਹੈਗਾ, ਇਹ ਬਹੁਤ ਇਤਿਹਾਸਿਕ ਇਸ ਮਾਮਲੇ 'ਚ ਹੈਗਾ ਕਿ ਮੈਨੂੰ ਉਮੀਦ ਲੱਗਦੀ ਹੈ ਕਿ ਜਿਹੜੀ ਪ੍ਰੋਫੈਸ਼ਨਲ ਇਹਨਾਂ ਨੂੰ ਸੁਵਿਧਾ ਮਿਲੂਗੀ, ਟ੍ਰੇਨਿੰਗ ਮਿਲੂਗੀ, ਉਹਦੇ ਕਰਕੇ ਸਾਡੇ ਆਪਣੇ ਮੁਲਾਜ਼ਮਾਂ ਦੇ ਬੱਚੇ ਵੀ ਆਈਏਐਸ, ਆਈਪੀਐਸ ਬਣਨ 'ਚ ਕਾਮਯਾਬ ਹੋ ਜਾਣਗੇ।
ਕਿੰਨਾ ਕੁ ਹੁੰਗਾਰਾ ਮਿਲਿਆ? ਕਿਉਂਕਿ ਅੱਜ ਅਨਾਉਂਸਮੈਂਟ ਕੀਤੀ ਆ, ਕੁਝ ਬੱਚਿਆਂ ਨੇ, ਕੁਝ ਪੇਰੈਂਟਸ ਨੇ ਹੁੰਗਾਰਾ ਭਰਿਆ ਇਹਦੇ ਵਿੱਚ ਵੀ ਅ, ਮੇਰੇ ਬੱਚੇ ਨੂੰ ਅੱਜ ਹੀ ਐਡਮਿਸ਼ਨ ਦੇ ਦਿਓ।
ਨਹੀਂ, ਦੇਖੋ, ਅੱਜ ਜਿਹੜੀ ਅ, ਹੈਗੀ ਉਹ ਗੱਲ ਹੋਈ ਸੀਗੀ, ਕੁਛ ਇੱਕ ਪੇਰੈਂਟਸ ਜਿਹੜੇ ਸੀਗੇ, ਉਹਨਾਂ ਦੇ ਬੱਚੇ ਆਲਰੇਡੀ ਇਹ ਕਰ ਰਹੇ ਸੀਗੇ ਤੇ ਉਹਨਾਂ ਨੇ ਇਸ ਗੱਲ ਤੇ ਬੜੀ ਖੁਸ਼ੀ ਜ਼ਾਹਿਰ ਕੀਤੀ ਕਿ ਅ, ਅ, ਇਹ ਜਿਹੜੀ ਹੈਗੀ ਇਹ ਉਪਰਾਲਾ ਇੱਥੇ ਸ਼ੁਰੂ ਹੋ ਗਿਆ ਹੈਗਾ। ਨਾਲ ਹੀ ਜਿਹੜੀ ਉਹਨਾਂ ਨੇ ਫੀਸ ਦਿੱਤੀ ਸੀਗੀ, ਉਹਦੇ ਵਿੱਚ ਵੀ ਉਹਨਾਂ ਨੂੰ ਰਿਬੇਟ ਮਿਲ ਗਿਆ ਇਮੀਡੀਏਟਲੀ ਪੰਜਾਹ ਪਰਸੈਂਟ ਦਾ। ਇਹ ਗੱਲ ਵੀ ਉਹਨਾਂ ਨੂੰ ਬੜੀ ਖੁਸ਼ੀ ਅ, ਅ, ਦੇ ਰਹੀ ਹੈਗੀ। ਤੇ ਹੁਣ ਸਾਰੇ ਆਪਣੇ ਜਿੰਨੇ ਮੁਲਾਜ਼ਮਾਂ ਨੂੰ ਆਪਾਂ ਅੱਜ ਇਕੱਠਾ ਕੀਤੇ ਕਰਕੇ ਬਰੀਫ ਕੀਤਾ ਸੀਗਾ, ਉਹਨਾਂ ਵੱਲੋਂ ਬਹੁਤ ਹੀ ਸ਼ਲਾਘਾ ਕੀਤੀ ਗਈ ਡੀਜੀਪੀ ਸਾਹਿਬ ਦੇ ਇਸ ਕਦਮ ਦੀ। ਤੇ ਮੈਨੂੰ ਉਮੀਦ ਹੈਗੀ ਕਿ ਆ ਜਿਹੜੀ ਅ, ਹੈਗੀ, ਜਦੋਂ ਜਦੋਂ ਜਿ- ਜਿਸ ਤਰੀਕੇ ਨਾਲ ਸਾਡੇ ਮੁਲਾਜ਼ਮਾਂ ਨੂੰ ਇਹਦੇ ਬਾਰੇ ਪਤਾ ਲੱਗੂਗਾ, ਬੱਚੇ ਸਾਡੇ ਕੋਲ ਆਉਣਗੇ ਤੇ ਆਪਾਂ ਬਹੁਤ ਵਧੀਆ ਤਰੀਕੇ ਨਾਲ ਉਹਨੂੰ ਅ, ਇੱਕ ਪ੍ਰੋਫੈਸ਼ਨਲ ਕੋਚਿੰਗ ਦੇਣ 'ਚ ਕਾਮਯਾਬ ਹੋਵਾਂਗੇ।
ਸਰ, ਇਹਦੇ ਵਿੱਚ ਅ, ਜਿਹੜੇ ਸਿਵਲੀਅਨ ਹੈਗੇ ਖਾਸ ਕਰਕੇ, ਉਹਨਾਂ ਵਾਸਤੇ ਵੀ ਕੋਈ ਪ੍ਰਾਵਧਾਨ ਰੱਖਿਆ ਗਿਆ ਕਿ ਉਹਨਾਂ ਦੇ ਬੱਚੇ ਵੀ ਆ ਕੇ ਤੁਹਾਡੀ ਅਕੈਡਮੀ ਦੇ ਵਿੱਚ ਸਟੱਡੀ ਕਰ ਸਕਣ?
ਜ਼ਰੂਰ, ਸਿਵਿਲੀਅਨਸ ਜਿਹੜੇ ਹੈਗੇ, ਇਹਨਾਂ ਦੇ ਨਾਲ ਜਿਹੜੀ ਆਪਾਂ ਗੱਲ ਹੋਈ ਸੀਗੀ ਕਿ ਆਪਾਂ ਸਿਵਿਲੀਅਨਸ ਨੂੰ ਵੀ ਇਹਦੇ ਵਿੱਚ ਸ਼ਾਮਿਲ ਕਰਨਾ ਹੈਗਾ। ਉਹਦੇ ਵਿੱਚ ਸਿਵਿਲੀਅਨ ਜਿਹੜੇ ਹੈਗੇ, ਉਹਨਾਂ ਨੂੰ ਅਕੈਡਮੀ ਵੱਲੋਂ ਦਸ ਪਰਸੈਂਟ ਦਾ ਜਿਹੜਾ ਹੈਗਾ ਉਹ ਰਿਬੇਟ ਦਿੱਤਾ ਗਿਆ। ਇਹਦੋਂ ਇਲਾਵਾ ਜਿਹੜੇ ਐਸਸੀ, ਐਸਟੀ ਹੈਗੇ ਨੇ, ਉਹਨਾਂ ਨੂੰ ਤੀਹ ਪਰਸੈਂਟ ਦਾ ਰਿਬੇਟ ਦਿੱਤਾ ਗਿਆ ਹੋਇਆ। ਉਹਨੂੰ ਵੀ ਇੰਸਟਾਲਮੈਂਟ 'ਚ ਪੇ ਕਰਨ ਦੀ ਸੁਵਿਧਾ ਹੈਗੀ। ਇਹਦੋਂ ਇਲਾਵਾ ਅ, ਉਹਨਾਂ ਨੂੰ ਵੀ ਇੱਕੋ ਹੀ ਵਾਰ ਪੇਮੈਂਟ ਕਰਨੀ ਪੈਣੀ ਹੈਗੀ। ਉਦੋਂ ਬਾਅਦ ਉਹਨਾਂ ਨੂੰ ਜਿਹੜੀ ਹੈਗੀ ਇੱਕ ਪੇਮੈਂਟ ਤੋਂ ਬਾਅਦ ਅਗਲੇ ਸਾਲ ਦੇ ਐਗਜ਼ਾਮੀਨੇਸ਼ਨ ਲਈ ਦੁਬਾਰਾ ਪੇਮੈਂਟ ਕਰਨ ਦੀ ਲੋੜ ਨਹੀਂ।
ਅਕੈਡਮੀ ਕਦੋਂ ਤੱਕ ਸਟਾਰਟ ਹੋ ਜਾਣੀ ਹੈ? ਕਦੋਂ ਤੱਕ ਬੱਚੇ ਐਡਮਿਸ਼ਨ ਜਿਹੜੀ ਆ ਲੈ ਸਕਣਗੇ?
ਇਹ ਆਪਾਂ ਟੀਚਰਸ ਡੇ ਤੋਂ ਪੰਜ ਸਤੰਬਰ ਤੋਂ ਆਪਾਂ ਇਹਨੂੰ ਸ਼ੁਰੂ ਕਰਨਾ ਹੈਗਾ, because that is a ideal day. ਤੇ ਉਸ ਦਰਮਿਆਨ ਆਪਾਂ ਕੋਸ਼ਿਸ਼ ਕਰਕੇ ਸਾਰਿਆਂ ਤੱਕ ਪਹੁੰਚਾ ਕਰਕੇ ਇਹ ਐਡਮਿਸ਼ਨ ਦੀ ਪ੍ਰਕਿਰਿਆ ਪੂਰੀ ਕਰ ਲਾਂਗੇ ਜੀ।
Thank you, ਧੰਨਵਾਦ ਗੱਲਬਾਤ ਕਰਨ ਲਈ। ਸੋ ਅ, ਰਾਜ ਮਲਹੋਤਰਾ ਜੀ ਨਾਲ ਹੈਗੇ ਨੇ, ਗੱਲਬਾਤ ਕਰਦੇ। ਰਾਜ ਜੀ, ਕਿਵੇਂ ਅ, ਉਪਰਾਲਾ ਹੋਇਆ, ਕਿਵੇਂ ਤੁਹਾਡੇ ਤੱਕਰ ਪਹੁੰਚ ਕੀਤੀ ਗਈ ਔਰ ਤੁਸੀਂ ਅ, ਪਹਿਲ ਕਦਮੀ ਦਿਖਾਈ ਹੈ ਇਸ ਅ, ਬੱਚਿਆਂ ਨੂੰ ਸਟੱਡੀ ਦੇਣ ਵਾਸਤੇ?
ਸਰ ਨੇ ਜਦੋਂ ਦੱਸਿਆ ਸੀਗਾ ਕਿ ਸਰ ਦਾ ਇੱਕ ਵਿਜ਼ਨ ਹੈ and sir has also been guided for this by the vision of Honourable D G P and the Honourable Chief Minister, ਤਾਂ ਮੈਨੂੰ ਲੱਗਿਆ ਸੀ ਕਿ ਅਸੀਂ ਇਹ ਸੋਸ਼ਲ ਰਿਸਪੌਂਸਿਬਿਲਿਟੀ ਬੀਅਰ ਕਰੀਏ ਔਰ ਮੈਕਸਿਮਮ ਸਟੂਡੈਂਟਸ ਨੂੰ ਜਿਹੜੇ ਪੁਲਿਸ ਸਰਵਿਸ ਦੀ ਫੈਮਿਲੀਜ਼ ਤੋਂ ਹੈ, ਪੁਲਿਸ ਪਰਸੋਨਲ ਦੀ ਫੈਮਿਲੀਜ਼ ਤੋਂ, ਉਹਨਾਂ ਵਾਸਤੇ ਜੋ ਅਸੀਂ ਬੈਸਟ ਕਰ ਸਕੀਏ ਉਹ ਜ਼ਰੂਰ ਕਰੀਏ। ਬਾਕੀ ਪੰਜਾਬੀ ਹੋਣ ਦੇ ਨਾਤੇ ਮੈਨੂੰ ਵੀ ਲੱਗਦਾ ਕਿ ਜਿਹੜੇ ਸਾਰੇ ਬੱਚੇ ਸਾਡੇ ਬਾਹਰ ਜਾ ਰਹੇ ਆ ਔਰ ਬਾਹਰ ਜਾ ਕੇ ਬਹੁਤ ਸਾਰੀਆਂ ਔਕੜਾਂ ਫੇਸ ਕਰਦੇ ਆ, ਅਗਰ ਉਹਨਾਂ ਨੂੰ ਇੱਥੇ ਅੱਛੀਆਂ ਓਪਰਚੁਨਿਟੀਜ਼ ਮਿਲਣ ਤੇ ਔਰ ਅ, ਜੇ ਅਫੋਰਡੇਬਲ ਕਰਤਾ ਜਾਏ ਤੇ ਸ਼ਾਇਦ ਉਹਨਾਂ ਦੇ ਜਿਹੜੇ ਸੁਪਨੇ ਬਾਹਰ ਜਾ ਕੇ ਵੀ ਪੂਰੇ ਨਹੀਂ ਹੁੰਦੇ, ਅਸੀਂ ਇੱਥੇ ਹੀ ਪੂਰੇ ਕਰ ਸਕੀਏ।
ਕਿਤੇ ਨਾ ਕਿਤੇ ਰਾਜੀ, ਮੈਂ ਗੱਲ ਕੱਟਣੀ ਚਾਹੁੰਦਾ, ਕਿਤੇ ਨਾ ਕਿਤੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਹੋਰਾਂ ਦਾ ਵੀ ਇਹੀ ਸੁਪਨਾ ਸੀਗਾ ਕਿ ਜਿਹੜੇ ਪੰਜਾਬ ਦਾ ਬੱਚਾ ਹੈਗਾ, ਪੰਜਾਬ ਦਾ ਯੂਥ ਜਿਹੜਾ ਹੈਗਾ, ਉਹ ਪੰਜਾਬ ਦੇ ਵਿੱਚ ਹੀ ਰਵੇ, ਇੱਥੇ ਹੀ ਆਪਣੇ ਸੁਪਨਿਆਂ ਨੂੰ ਸਾਕਾਰ ਕਰੇ।
ਤੇ ਬਾਹਰ ਜਿਹੜੇ ਅ, ਜਾਂਦੇ ਆ, ਲਗਾਤਾਰ ਬਾਹਰ ਜਾ ਰਹੇ, ਖੱਜਲ ਖੁਆਰ ਹੁੰਦੇ ਆ, ਉਥੋਂ ਕਈ ਤਰ੍ਹਾਂ ਦੀਆਂ ਟ੍ਰੈਜਡੀ ਦੀਆਂ ਖਬਰਾਂ ਵੀ ਆਉਂਦੀਆਂ ਨੇ, ਉਹ ਤੋਂ ਕਿਤੇ ਨਾ ਕਿਤੇ ਠੱਲ ਪਾਉਣ ਦੀ ਕੋਸ਼ਿਸ਼ ਕੀਤੀ ਰਿਆ- ਜਾ ਰਹੀ ਹੈ ਪੰਜਾਬ ਸਰਕਾਰ ਦੇ ਉਪਰਾਲੇ ਨਾਲ ਤੇ ਡੀਜੀਪੀ ਸਾਹਿਬ ਦੇ ਉਪਰਾਲੇ ਦੇ ਨਾਲ।
ਹਾਂਜੀ, ਬਿਲਕੁਲ ਬਿਲਕੁਲ ਠੀਕ ਗੱਲ ਹੈ ਜੀ। ਇਸੀ ਉਪਰਾਲੇ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਆਲਰੇਡੀ ਆਪਣੀ ਐਪ ਡਿਵੈਲਪ ਕੀਤੀ ਹੈ ਜੀ। A I based app ਹੈ, ਆਰਟੀਫੀਸ਼ੀਅਲ ਇੰਟੈਲੀਜੈਂਸ, ਔਰ ਪਹਿਲੀ ਐਪ ਹੈ ਇੰਡੀਆ ਦੇ ਵਿੱਚ ਜਿਹੜੀ ਪੰਜਾਬੀ ਲੈਂਗੁਏਜ ਵਿੱਚ ਚੱਲਦੀ ਹੈ, ਤਾਂ ਕਿ ਪੰਜਾਬ ਦੇ ਬੱਚੇ ਆਪਣੀ ਮਾਂ ਬੋਲੀ ਵਿੱਚ ਪੜ੍ਹ ਸਕਣ। ਨਾ ਕੇਵਲ ਸਿਰਫ ਆਈਏਐਸ ਵਾਸਤੇ, ਪੰਜਾਬ ਪੀਸੀਐਸ ਵਾਸਤੇ ਜਾਂ ਜਿੰਨੇ ਹੋਰ ਐਗਜ਼ਾਮ ਹੁੰਦੇ, ਚਾਹੇ ਉਹ ਤਹਿਸੀਲ, ਨਾਇਬ ਤਹਿਸੀਲਦਾਰ ਦਾ ਹੋਏ, ਪਟਵਾਰੀ ਦਾ ਹੋਏ ਜਾਂ ਪੁਲਿਸ ਇੰਸਪੈਕਟਰ ਦਾ ਹੋਏ, ਉਹ ਸਾਰੇ ਐਗਜ਼ਾਮ ਦੀ ਤਿਆਰੀ ਅਸੀਂ ਹੁਣ ਪੰਜਾਬੀ ਮੀਡੀਅਮ 'ਚ ਵੀ ਕਰਾ ਸਕਦੇ ਹਾਂ। ਔਰ ਸਾਡੀ ਐਪ ਜਿਹੜੀ ਹੈ ਉਹ ਬਹੁਤ ਹੀ ਜ਼ਿਆਦਾ state of the art app ਬਣਾਈ ਹੈ ਐਂਡ ਉਹਦੇ ਵਿੱਚ ਬੱਚਾ ਆਪਣੇ ਹੱਥ ਲਿਖਤੀ ਆਨਸਰ ਪਾਏ ਪੰਜਾਬੀ 'ਚ ਲਿਖ ਕੇ, ਉਹ ਚੈੱਕ ਕਰਕੇ ਉਹਨੂੰ ਮਾਰਕਸ ਦਿੰਦੀ ਹੈ ਤੇ ਫੀਡਬੈਕ ਦਿੰਦੀ ਹੈ ਕਿ ਆਨਸਰ ਇੰਪਰੂਵ ਕਿੱਦਾਂ ਕਰਨਾ ਹੈ।
ਮੇਰਾ ਲਾਸਟ ਕੁਐਸਚਨ ਹੈਗਾ ਰਾਜ ਜੀ, ਜਿਹੜੇ ਬੱਚਿਆਂ ਨੇ ਐਡਮਿਸ਼ਨ ਲੈਣੀ ਹੈਗੀ ਆ, ਚਾਹੇ ਉਹ ਆਸਟ੍ਰੇਲੀਅਨ ਹੋਣ ਜਾਂ ਐਸਸੀ ਹੋਣ, ਬੀਸੀ ਹੋਣ ਜਾਂ ਪੰਜਾਬ ਪੁਲਿਸ ਦੇ ਹੀ ਜਿਹੜੇ ਮੁਲਾਜ਼ਮਾਂ ਦੇ ਬੱਚੇ ਹੈਗੇ ਉਹ ਹੋਣ, ਕਿੱਦਾਂ ਪਹੁੰਚ ਕਰ ਸਕਦੇ ਆ? ਕਿੱਦਾਂ ਤੁਹਾਡੇ ਤੱਕਰ ਜਾਂ ਤੁਹਾਡੇ ਜਿਹੜੇ ਅ, ਅ, ਜਿਹੜਾ ਜੀਮੇਲ ਦਾ ਲਿੰਕ ਹੈਗਾ ਆ, ਉਹ ਕੀ ਹੈਗਾ ਆ, ਜਿਸ ਤੱਕਰ ਜਿਸ ਤਰ੍ਹਾਂ ਨਾਲ ਵੀ ਉਹ ਤੁਹਾਡੇ ਤੱਕਰ ਪਹੁੰਚ ਕਰ ਸਕਣ, ਐਡਮਿਸ਼ਨ ਲੈ ਸਕਣ?
ਸਰ, ਸਾਡੀ ਨਾ ਵੈਬਸਾਈਟ ਹੈ ਜੀ ਰਾਜ ਮਲਹੋਤਰਾ ਆਈਏਐਸ ਦੀ, ਉਹਦੇ ਉੱਪਰ ਸਾਡਾ ਫੋਨ ਨੰਬਰ ਵਗੈਰਾ ਦਿੱਤਾ ਹੋਇਆ, ਸਾਨੂੰ ਸਿਰਫ ਕਾਲ ਕਰਨੀ ਹੈ ਜੀ। ਮੇਰੀ ਟੀਮ ਹੈ, ਉਹ ਟੀਮ ਉਹਨਾਂ ਦੀ ਸਾਰੀ ਇਨਰੋਲਮੈਂਟ ਪ੍ਰੋਸੈਸ ਪੂਰੀ ਕਰਵਾਏਗੀ।
ਧੰਨਵਾਦ ਗੱਲਬਾਤ ਕਰਨ ਲਈ। ਅ, ਸੋ ਅ, ਇੱਕ ਏਮ ਸੀਗਾ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦਾ ਕਿ ਬੱਚੇ ਨੂੰ ਦੇਸ਼ ਤੋਂ, ਆਪਣੇ ਪੰਜਾਬ ਤੋਂ, ਆਪਣੇ ਸੂਬੇ ਤੋਂ ਬਾਹਰ ਨਹੀਂ ਜਾਣ ਦੇਣਾ। ਉਹ ਉਪਰਾਲਾ ਕਿਤੇ ਨਾ ਕਿਤੇ ਡੀਜੀਪੀ ਤੇ ADGP ਐਮ ਐਫ ਫਰੂਕੀ ਪੂਰਾ ਕਰਦੇ ਹੋਏ ਇੱਥੇ ਨਜ਼ਰ ਆ ਰਹੇ ਨੇ ਕਿ ਐਮਓਯੂ ਸਾਈਨ ਹੋ ਗਿਆ ਔਰ ਜਿਹੜੇ ਬੱਚਿਆਂ ਨੇ ਕੱਲ ਨੂੰ ਅ, ਅਫਸਰ ਬਣਨਾ ਹੈ, ਵਰਦੀਆਂ ਪਾਉਣੀਆਂ ਨੇ ਪੰਜਾਬ ਪੁਲਿਸ ਦੀਆਂ, ਉਹ ਹੁਣ ਘਰ ਬੈਠ ਕੇ ਆਪਣੇ ਅ, ਘਰੇ ਹੀ ਅ, ਜਿਹੜੀ ਸਟੱਡੀ ਲੈਣਗੇ ਔਰ ਇੱਕੋ ਵਾਰੀ ਉਹਨਾਂ ਦੀ ਐਡਮਿਸ਼ਨ ਫੀਸ ਹੋਏਗੀ, ਬਾਰ-ਬਾਰ ਐਡਮਿਸ਼ਨ ਫੀਸ ਦੇਣ ਦੀ ਲੋੜ ਨਹੀਂ ਉਹਨਾਂ ਨੂੰ ਹੋਏਗੀ। ਔਰ ਜਿਹੜਾ ਰਾਜ ਮਲਹੋਤਰਾ ਹੁਣਾਂ ਨੇ ਉਹਨਾਂ ਨੇ ਆਪਣਾ ਵੈਬਸਾਈਟ ਬਾਰੇ ਦੱਸਿਆ, ਉਸ ਵੈਬਸਾਈਟ ਤੇ ਜਾ ਕੇ ਤੁਸੀਂ ਉਹਨਾਂ ਨੂੰ ਕਾਲ ਵੀ ਕਰ ਸਕਦੇ ਹੋ, ਉਹਨਾਂ ਨੂੰ ਅ, ਜੋ ਵੀ ਕਮੈਂਟ ਵਗੈਰਾ ਲਿਖਣੇ ਆ ਉਹ ਵੀ ਲਿਖ ਕੇ ਦੱਸ ਸਕਦੇ ਹੋ। ਅ, ਜਿਹੜੀ ਉਹਨਾਂ ਦੀ ਟੀਮ ਹੈਗੀ ਉਹ ਤੁਹਾਡੇ ਤੱਕ ਪਹੁੰਚ ਕਰੇਗੀ ਔਰ ਅ, ਤੁਸੀਂ ਅ, ਇਸ ਅ, ਜਿਹੜੀ ਸਟੱਡੀ ਦਾ ਜਿਹੜਾ ਇਹਨਾਂ ਨੇ ਇੰਸਟੀਟਿਊਸ਼ਨ ਖੋਲ੍ਹਿਆ ਹੈਗਾ ਉਹਦੇ ਵਿੱਚ ਦਾਖਲਾ ਲੈ ਕੇ ਅ, ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋ ਸਕਦੇ ਹੋ। ਨਵੀਂ ਤੇ ਤਾਜ਼ਾ ਅਪਡੇਟ ਲਈ ਦੇਖਦੇ ਰਹੋ DainikSavera ਟੀਵੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।